ਇੱਧਰ ਖੜਾ ਜੀ ਫਾਰਮ ਟਰੈਕ ਸੱਠ, ਦੇਖ ਸਕਦੇ ਹੋ ਤੁਸੀਂ। ਕੰਡੀਸ਼ਨ ਬਹੁਤ ਵਧੀਆ ਪਈ ਹੈ ਟਰੈਕਟਰ ਦੀ, ਦੇਖ ਸਕਦੇ ਹੋ। ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ ਇਹਦੇ ਅੱਸੀ ਪਚਾਸੀ ਪੈਸੇ ਟਾਇਰ ਹੈਗੇ ਆ ਜੀ, ਅਗਲੇ ਤੇ ਪਿਛਲੇ, ਤੇ ਬਾਕੀ ਕੰਡੀਸ਼ਨ ਓਕੇ ਪਈ ਹੈ, ਦੇਖ ਸਕਦੇ ਹੋ ਤੁਸੀਂ। ਕਿਸੇ ਪਾਸੇ ਵੀ ਲੀਕ ਨਹੀਂ ਹੈਗਾ ਜੀ। ਟਾਇਰ ਟੂਰ ਪੂਰੇ ਵਧੀਆ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਹੈ ਜੀ, ਤੇ ਕੋਈ ਉਲਾਂਭੇ ਵਾਲੀ ਗੱਲ ਨਹੀਂ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਚੌਦਾਂ ਮਾਡਲ ਹੈ, ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ। ਟਰੈਕਟਰ ਬਹੁਤ ਸਾਫ਼ ਪਿਆ ਜੀ, ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਖੜਾ ਜੀ ਮਹਿੰਦਰਾ ਅਰਜਨ ਅਲਟਰਾ ਪੰਜ ਛੇ ਸੌ ਪੰਜ ਡੀ ਆਈ। ਇਹਦੀ ਜੇ ਆਪਾਂ ਗੱਲ ਕਰੀਏ ਟਰੈਕਟਰ ਦੀ, ਬਿਲਕੁਲ ਨਵਾਂ ਟਰੈਕਟਰ ਹੈ ਜੀ। ਟਾਇਰ ਟੂਰ ਪੂਰੇ ਵਧੀਆ ਪਏ ਜੀ, ਪੂਰੀ ਸਾਫ਼ ਹਾਲਤ ਦੇ ਵਿੱਚ ਟਰੈਕਟਰ ਪਿਆ ਜੀ, ਦੇਖ ਸਕਦੇ ਹੋ ਤੁਸੀਂ। ਤੇ ਪੰਜਾਬ ਨੰਬਰ ਹੈ ਜੀ ਟਰੈਕਟਰ ਇਹ, ਤੇ ਤੇਰਾਂ ਮਾਡਲ ਆ। ਰੇਟ ਦੀ ਜੇ ਗੱਲ ਕਰੀਏ, ਚਾਰ ਲੱਖ ਪੈਂਤੀ ਹਜ਼ਾਰ ਰੁਪਏ ਰੇਟ ਆ ਜੀ ਇਹ ਟਰੈਕਟਰ ਦਾ। ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ, ਬਿਲਕੁਲ ਕੋਕਾ ਪੀਸ ਹੈ ਜੀ। ਅੱਗੇ ਖੜਾ ਜੀ ਮਹਿੰਦਰਾ ਦੋ ਸੌ ਪੈਂਹਠ ਡੀ ਆਈ, ਇਹ ਵੀ ਟਰੈਕਟਰ ਤੁਸੀਂ ਦੇਖ ਸਕਦੇ ਹੋ ਜੀ। ਇਹ ਤਿਆਰ ਕਰਵਾਇਆ ਹੋਇਆ ਟਰੈਕਟਰ ਹੈ ਜੀ, ਦੇਖ ਸਕਦੇ ਹੋ ਤੁਸੀਂ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਟਰੈਕਟਰ ਬਿਲਕੁਲ ਨਵਾਂ ਟਰੈਕਟਰ ਹੈ ਜੀ, ਦੇਖ ਸਕਦੇ ਹੋ ਤੁਸੀਂ। ਮਾਡਲ ਦੀ ਜੇ ਗੱਲ ਕਰੀਏ, ਇੱਕੀ ਮਾਡਲ ਆ ਜੀ, ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ। ਤੇ ਟਰੈਕਟਰ ਬਿਲਕੁਲ ਸਾਫ਼ ਹਾਲਤ ਦੇ ਵਿੱਚ ਹੀ, ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ। ਤੇ ਅੱਗੇ ਫੇਰ ਖੜਾ ਹੈ ਮਹਿੰਦਰਾ ਚਾਰ ਸੌ ਪਝੱਤਰ ਡੀ ਆਈ, ਇਹ ਵੀ ਦੇਖ ਸਕਦੇ ਹੋ ਤੁਸੀਂ, ਪੰਜਾਬ ਨੰਬਰ ਹੈ। ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ ਇਹਦੇ ਨਵੇਂ ਆ ਜੀ, ਅਗਲੇ ਤੇ ਪਿਛਲੇ। ਇਹ ਹੈਗਾ ਜੀ ਛੇ ਮਾਡਲ, ਦੋ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਹੈ ਜੀ, ਛਤਰੀ ਛਤਰੀ ਲੱਗੀ ਐਨ ਓਕੇ ਆ ਕੰਮ, ਤੇ ਪੰਜਾਹ ਨੰਬਰ ਆ ਜੀ। ਅੱਗੇ ਲੈ ਕੇ ਚੱਲਦੇ ਜੀ।
ਬਸ ਠੀਕ ਹੈ, ਕੋਈ ਨਹੀਂ, ਫਿਰ ਮੈਂ ਮਾਰਦਾ ਨਿਗਾਹ, ਠੀਕ ਹੈ।
ਅੱਗੇ ਖੜਾ ਜੀ ਸਵਰਾਜ ਸੱਤ ਸੌ ਪੈਂਤੀ, ਇਹ ਵੀ ਦੇਖ ਸਕਦੇ ਹੋ ਟਰੈਕਟਰ।
ਠੀਕ ਠੀਕ ਠੀਕ।
ਇਹਦੀ ਜੇ ਆਪਾਂ ਟਾਇਰਾਂ ਦੀ ਗੱਲ ਕਰੀਏ, ਟਾਇਰ ਇਹਦੇ ਵੀ ਨਵੇਂ ਆ ਜੀ, ਅਗਲੇ ਤੇ ਪਿਛਲੇ। ਬਾਕੀ ਕੰਡੀਸ਼ਨ ਓਕੇ ਪਈ ਹੈ, ਬਿਲਕੁਲ ਸਾਫ਼ ਹਾਲਤ ਦੇ ਵਿੱਚ, ਰੰਗ ਰੋਗਨ ਤੁਸੀਂ ਦੇਖ ਸਕਦੇ ਹੋ, ਕਿਸੇ ਪਾਸੇ ਵੀ ਪੇਂਟ ਨਹੀਂ ਹੋਇਆ ਜੀ। ਮਾਡਲ ਦੀ ਜੇ ਗੱਲ ਕਰੀਏ, ਤਿੰਨ ਮਾਡਲ ਆ। ਰੇਟ ਇਹਦਾ ਦੋ ਲੱਖ ਤੀਹ ਹਜ਼ਾਰ ਰੁਪਏ ਰੇਟ ਹੈ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਆ। ਤੇ ਅੱਗੇ ਖੜਾ ਜੀ ਫਾਰਮ ਟਰੈਕ ਸੱਠ, ਫਾਰਮ ਟਰੈਕ ਸੱਠ ਖੜਾ ਜੀ। ਮਾਡਲ ਇਹ ਹੈਗਾ ਜੀ ਨੜਿਨਵੇਂ। ਰੇਟ ਦੀ ਜੇ ਗੱਲ ਕਰੀਏ, ਦੋ ਲੱਖ ਦਸ ਹਜ਼ਾਰ ਰੁਪਏ ਰੇਟ ਆ ਜੀ। ਦੇਖ ਸਕਦੇ ਹੋ ਤੁਸੀਂ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਓਰੀਜਨਲ ਸਾਰਾ ਟਰੈਕਟਰ ਹੈ ਜੀ, ਦੇਖ ਸਕਦੇ ਹੋ। ਤੇ ਛਤਰੀ ਛਤਰੀ ਲੱਗੀ ਹੈ ਜੀ, ਇੱਧਰ ਵੀ ਦੇਖ ਸਕਦੇ ਹੋ ਤੁਸੀਂ। ਅੱਗੇ ਖੜਾ ਸਵਰਾਜ ਸੱਤ ਸੌ ਪੈਂਤੀ ਐਫ ਈ, ਇਹ ਵੀ ਬਿਲਕੁਲ ਸਾਫ਼ ਹਾਲਤ ਦੇ ਵਿੱਚ ਹੀ, ਦੇਖ ਸਕਦੇ ਹੋ ਤੁਸੀਂ। ਇਹ ਹੈਗਾ ਚੁਰਾਨਵੇਂ ਮਾਡਲ, ਇੱਕ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਹੈ ਜੀ।